ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਆਪਾਂ ਖੜੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ। ਬਾਈ ਅਸੀਂ ਤੁਹਾਨੂੰ ਪਹਿਲਾਂ ਦੱਸ ਦਈਏ, ਟਰੈਕਟਰ ਮੰਡੀ ਤਲਵੰਡੀ ਸਾਬੋ ਟਰੈਕਟਰ ਬਹੁਤ ਆਉਂਦੇ ਆ। ਜੇ ਕਿਸੇ ਭਰਾ ਨੇ ਕੋਈ ਵੇਚਣਾ ਖਰੀਦਣਾ ਤਾਂ ਚੁੱਪ ਕਰਕੇ, ਗਾਹਕ ਵੀ ਬਹੁਤ ਆਉਂਦਾ, ਮੰਡੀ ਤੇ ਲੈ ਕੇ ਆਇਆ ਕਰੋ ਟਰੈਕਟਰ। ਨੌਰਾ ਸਾਡਾ ਵੀ ਹੈਗਾ, ਨੌਰਾ ਚੋਂ ਵੀ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਅਸੀਂ ਕਿਸੇ ਨੂੰ ਚੰਗਾ ਨਹੀਂ ਕਹਿੰਦੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਮਨ ਤੁਹਾਡਾ ਹੈ। ਜੇ ਕਿਸੇ ਨੇ ਤਲਵੰਡੀ ਸਾਬੋ ਤੋਂ ਟਰੈਕਟਰ ਲੈਣੇ ਹੈਗੇ, ਉਹਨਾਂ ਟਰੈਕਟਰ ਜਿਹੜੇ ਚੰਗੇ ਚੰਗੇ ਵਪਾਰੀ ਆਪਾਂ ਉਹਨਾਂ ਦੀਆਂ ਵੀਡੀਓ ਬਣਾਉਣੇ ਹੁੰਦੇ ਆ, ਜਿਹੜੇ ਇੱਕ ਨੰਬਰ ਦਾ ਕਾਪੀ ਕਾਗਜ਼ ਹੁੰਦਾ, ਜਿਨ੍ਹਾਂ ਕੋਲੇ ਇੱਕ ਨੰਬਰ ਦਾ ਕੰਮ ਹੈ, ਉਹਨਾਂ ਦੀ ਜ਼ਿੰਮੇਵਾਰੀ ਅਸੀਂ ਵੀ ਚੱਕ ਸਕਦੇ ਹਾਂ। ਅੱਜ ਆਪਾਂ ਖੜੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ, ਜਸਵੰਤ ਸਿੰਘ ਬਰਾੜ ਦੋਦੇ ਵਾਲੇ, ਬਹੁਤ ਪੁਰਾਣੇ ਵਪਾਰੀ ਹੈ ਤੇ ਬਹੁਤ ਸਾਫ਼ ਸੁਥਰਾ ਕੰਮ ਹੈ ਬਾਈ ਹੋਰਾਂ ਦਾ, ਵਧੀਆ। ਆਪ ਬੰਦੇ ਵੀ ਸਾਫ਼ ਸੁਥਰਾ, ਕੰਮ ਵੀ ਬਹੁਤ ਸਾਫ਼ ਸੁਥਰਾ। ਇਹਨਾਂ ਦੇ ਟਰੈਕਟਰ ਦਿਖਾਉਣ ਲੱਗੇ ਆ। ਦੋਦੇ ਵੀ ਇਹਨਾਂ ਦਾ ਪੂਰਾ ਟੌਪ ਦਾ ਕੰਮ ਹੈ। ਜੇ ਕਿਸੇ ਵੀ ਭਰਾ ਨੂੰ ਟਰੈਕਟਰ ਚਾਹੀਦਾ ਹੋਣ ਤੇ ਆਪਾਂ ਅਖੀਰ 'ਚ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਅਖੀਰ 'ਚ ਬਾਈ ਨਾਲ ਵੀ ਆਪਾਂ ਗੱਲ ਕਰਾਵਾਂਗੇ। LT model John Deere ਹੈ ਬਾਈ ਜੀ, ਫੁੱਲ ਨਵਾਂ ਟਰੈਕਟਰ ਜਿਹਨੂੰ ਕਹਿ ਸਕਦੇ ਆ, ਫੁੱਲ ਨਵਾਂ। ਵੇਟ ਬੂਟ ਦੇਖੋ, ਡਬਲ ਵਾਲੇ ਨਾਲ ਲੱਗੇ ਹੋਏ ਆ, ਸਿੰਗਲ ਵਾਲੇ ਓਰੀਜਨਲ ਵੇਟ ਨਾਲ ਲੱਗੇ ਹੋਏ ਆ, ਕਨੋਪੀ ਕਨੂਪੀ ਲੱਗੀ ਆ, ਡੈਕ ਡੁੱਕ ਲੱਗਿਆ ਹੋਇਆ। LT model ਦੇਖੋ, ਹੁੱਕ ਹੁੱਕ ਓਰੀਜਨਲ ਹੈ, ਓਰੀਜਨਲ ਟਾਪ ਲਿੰਕ ਓਰੀਜਨਲ ਨਾਲ ਦੀ, ਡੰਡਾ ਉਂਡਾ ਪੂਰਾ ਸੋਹਣਾ ਟਰੈਕਟਰ ਹੈ ਬਾਈ ਜੀ। ਪੰਜਾਬ ਨੰਬਰ ਟਰੈਕਟਰ ਹੈ, 6099 ਨੰਬਰ ਹੈ। ਮਗਰਾੜਾਂ ਮਰੂੜਾਂ ਦੀ ਹਾਲਤ ਬਹੁਤ ਸੋਹਣੀ ਪਈ ਹੈ ਟਰੈਕਟਰ ਦੀ। LT model John Deere, ਕਿਉਂਕਿ ਇਹਦੇ ਸਪੈਸ਼ਲੀ ਟਰੈਕਟਰ ਮਿਲਦਾ ਇਹ ਤੇ ਸਪੈਸ਼ਲੀ ਇਹਦੇ ਗਾਹਕ ਹੁੰਦੇ ਆ। ਸਾਰਾ ਓਰੀਜਨਲ ਹੈ, ਅਗਲੇ ਵੀ ਵੇਟ ਲੱਗੇ ਹੋਏ ਆ, 25-30 ਹਜ਼ਾਰ ਦੇ ਘੱਟੋ ਘੱਟ ਵੇਟ ਹੀ ਹੋਣਗੇ ਮੇਰੇ ਹਿਸਾਬ ਨਾਲ। 2003 ਮਾਡਲ ਟਰੈਕਟਰ ਹੈ, ਉਸ ਹਿਸਾਬ ਨਾਲ ਟੌਪ ਮਾਡਲ ਹੀ ਹੈ, ਕਿਉਂਕਿ ਸਿੰਗਲ ਪੀਟੀਓ ਚ ਆਉਂਦਾ ਸੀਗਾ। ਛੋਟਾ ਡੈਕ ਡੁੱਕ ਲੱਗਿਆ ਹੋਇਆ, ਬਹੁਤ ਸੋਹਣਾ ਟਰੈਕਟਰ ਤੇ ਟੇਢੇ ਜਿਹਾ। 4,90,000 ਬਾਈ ਡਿਮਾਂਡ ਕਰਦਾ, ਪੰਜਾਬ ਨੰਬਰ ਟਰੈਕਟਰ, 4,90,000 LT model. ਹਿੱਸਾ ਹੁੱਸਾ ਦੇਖੋ, ਆ ਜਿਹੜੀਆਂ ਪਲੇਟਾਂ ਹੁੰਦੀਆਂ ਰੰਗ ਉਵੇਂ ਜਿਵੇਂ ਪਿਆ। ਬਾਡੀ ਲਾਈਨ ਦਾ ਬਿਲਕੁਲ ਨਵਾਂ ਟਰੈਕਟਰ ਹੈ। ਚਾਰੇ ਟਾਇਰ MRF ਸ਼ਕਤੀ ਲਾਈਫ ਦੇ 90-95 ਪੈਸੇ, ਕਣੀਆਂ ਜਿਹੀਆਂ ਪੈ ਕੇ ਨਾ ਉੱਤੇ ਹੋਰੋਂ ਜੇ ਹੋ ਗਏ। ਇਹਨਾਂ ਦਾ ਟਰੈਕਟਰ ਸਾਫ਼ ਹੀ ਬਹੁਤ ਜ਼ਿਆਦਾ ਹੁੰਦਾ, ਸਾਰਾ ਓਰੀਜਨਲ ਪੇਂਟ ਦਾ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਤੇ। ਅੱਗੇ ਬਾਈ ਕੋਲ ਆ ਜਾਂਦਾ ਹੈਗਾ 3630 ਟਰਬੋ ਵਾਲਾ, ਸੁਪਰ ਟਰਬੋ ਹੈਗਾ, 2014-15 ਮਾਡਲ 'ਚ ਜਿਹੜੇ ਨੀਲੇ ਮਗਰਾੜਾਂ ਚ ਆਏ ਸੀ ਸਪੈਸ਼ਲ ਐਡੀਸ਼ਨ, ਉਹ ਟਰੈਕਟਰ ਹੈ ਬਾਈ ਜੀ। 2013 ਮਾਡਲ ਟਰੈਕਟਰ ਹੈ, ਸੌਰੀ, ਪੰਜਾਬ ਨੰਬਰ ਹੈ PB 39। Tractor ਸਾਫ਼ ਸੁਥਰਾ ਹੈ, ਟਰਬੋ ਵਾਲਾ ਸਪੈਸ਼ਲ ਐਡੀਸ਼ਨ 2013 ਮਾਡਲ ਟਰੈਕਟਰ ਹੈ, ਪੂਰਾ ਨਵਾਂ। ਕਨੋਪੀ ਕਨੋਪੀ ਓਰੀਜਨਲ ਨਾਲ ਦੀ ਜਿਹੜੀ ਆਉਂਦੀ ਸੀ ਸਪੈਸ਼ਲ ਐਡੀਸ਼ਨ ਤੇ ਲੱਗੀ ਹੋਈ ਆ ਉਹ। ਆਹ ਦੇਖੋ, ਆਹ ਸਪੈਸ਼ਲ ਐਡੀਸ਼ਨ ਦੀ, ਬਾਕੀ ਨਾਲ ਦਾ ਹੀ ਆ ਸਾਰਾ ਕੁਝ ਜਿਹੜਾ ਹੈ ਪੂਰਾ ਚ ABC ਗੇਅਰਾਂ ਚ ਫੁੱਲ ਟੌਪ ਮਾਡਲ ਹੈ, ਸਕਾਈ ਵਾਚ ਵਾਲਾ। ਇਹਦੇ ਵਿੱਚ ਆਪਣਾ ਜਿਹੜਾ ਹੁੰਦਾ ਨਾ GPR system ਆਇਆ ਸੀ ਇਸ ਮਾਡਲਾਂ ਦੇ ਵਿੱਚ। 3630 2013 ਮਾਡਲ, 4,75,000 ਰੁਪਏ ਬਾਈ ਡਿਮਾਂਡ ਕਰਦੇ ਆ। 55 HP ਚ ਟਰੈਕਟਰ ਹੈ ਪਲੱਸ ਵਾਲਾ। ਅੱਗੇ ਆ ਜਾਂਦੇ ਆ ਕਿ ਟਰੈਕਟਰ 2013 ਮਾਡਲ ਅਰਜਨ 605 ਸਾਈਡ ਗੇਅਰ ਹੈ, 2013 ਮਾਡਲ ਹੈ। ਟਾਇਰ ਟੂਰ ਟਰੈਕਟਰ ਦੇ BKT company ਦੇ ਚੰਗੇ ਪਏ ਆ। ਸਾਫ ਸੁਥਰੇ ਰੰਗ ਦਾ ਟਰੈਕਟਰ ਹੈ, ਪੂਰਾ ਸੋਹਣਾ ਟਰੈਕਟਰ ਹੈ। ਅਗਲੇ ਟਾਇਰ ਜਮਾ ਨਵੇਂ ਆ, 750 16 ਵਾਲੇ। 4,20,000 ਬਾਈ ਡਿਮਾਂਡ ਕਰਦਾ ਟਰੈਕਟਰ ਦੀ। ਟਰੈਕਟਰ ਸੋਹਣਾ ਜੀ, 13 ਮਾਡਲ ਦੀ 4,20,000 ਰੁਪਏ ਡਿਮਾਂਡ ਕਰਦਾ। ਵੀਡੀਓ ਨਾਲ ਬਣੇ ਰਹੋ, ਅਖੀਰ ਤੇ ਬਾਈ ਨਾਲ ਤੁਹਾਡੀ ਗੱਲ ਵੀ ਕਰਵਾਵਾਂਗੇ ਆਪਾਂ। ਅੱਗੇ ਬਾਈ ਕੋਲੇ ਹੈਗਾ 333। ਇਹ ਟਰੈਕਟਰ ਤੇ ਫੁੱਲ ਲੋਨ ਹੋ ਜਾਂਦਾ, ਬਠਿੰਡਾ ਨੰਬਰ ਆ, ਫਸਟ ਪਾਰਟੀ ਦਾ। 333 2019 ਮਾਡਲ ਟਰੈਕਟਰ ਹੈ ਜੀ। ਟਰੈਕਟਰ ਦੇ ਨਾਲ ਸਾਰਾ ਸਮਾਨ ਸਮੂਨ ਆ, ਕਨੋਪੀ ਛਤਰੀ ਲੱਗੀ ਹੋਈ ਆ। ਇਹ ਕਿਰਾਏ ਵਾਲੇ ਇਸ ਟਰੈਕਟਰ ਨੂੰ ਜ਼ਿਆਦਾ ਲੈਂਦੇ ਆ ਜੀ। ਸੁਪਰ ਪਲੱਸ ਵਾਲਾ ਟਰੈਕਟਰ ਹੈ ਇਹ, 2019 ਮਾਡਲ। 3,85,000 ਰੁਪਏ ਟਰੈਕਟਰ ਦੀ ਡਿਮਾਂਡ ਹੈ। 3.5 ਲੱਖ ਦੇ ਰੁਪਏ ਲਗਭਗ ਮੇਰੇ ਹਿਸਾਬ ਨਾਲ ਇਹ ਤੇ ਲੋਨ ਹੋ ਜਾਊਗਾ, 3.5 ਲੱਖ ਰੁਪਏ ਦੇ ਲਗਭਗ। ਪੂਰਾ ਚੰਗਾ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਦਾ ਆਪਾਂ ਫੋਨ ਨੰਬਰ ਦੇਵਾਂਗੇ, ਨਾਲੇ ਬਾਈ ਦਾ ਆਪਾਂ ਕੀ ਕਰਾਵਾਂਗੇ ਤੁਹਾਨੂੰ ਬਾਈ ਨਾਲ ਗੱਲ। ਅੱਗੇ ਬਾਈ ਕੋਲੇ 855 ਨੀਵਾਂ ਮਾਡਲ ਨੀਲਾ, ਪੰਜਾਬ ਨੰਬਰ ਹੈ, 2,35,000 ਰੇਟ ਹੈ। ਅੱਗੇ 65 ਬਾਈ ਆ ਬਾਈ ਕੋਲੇ, ਸੋਹਣਾ ਟਰੈਕਟਰ ਹੈ। ਇੱਕ ਤਾਂ ਨਾ ਕਣੀਆਂ ਹੀ ਆਈਆਂ ਸੀਗੀਆਂ ਤੇ ਉੱਤੇ ਹਨੇਰੀ ਆ ਗਈ, ਥੋੜਾ ਰੇਤੇ ਜਿਹੇ ਨਾਲ ਭਰ ਜੇਗੇ। 2011 ਮਾਡਲ ਹੈ, 4.5 ਲੱਖ ਰੁਪਇਆ ਡਿਮਾਂਡ ਕਰਦਾ। ਹੁੱਕ ਹੱਕ ਨਾਲ ਦੀ ਲੱਗੀ ਹੋਈ ਹੈਗੀ। 4.5 ਲੱਖ ਰੁਪਇਆ ਡਿਮਾਂਡ ਕਰਦਾ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਆਪਾਂ ਬਾਈ ਨਾਲ ਤੁਹਾਨੂੰ ਕਰਾਉਣ ਲੱਗੇ ਹਾਂ ਗੱਲ, ਤੇ ਨਾਲੇ ਦੇਵਾਂ ਬਾਈ ਦਾ ਫੋਨ ਨੰਬਰ, ਸਿੱਧਾ ਸੰਪਰਕ ਕਰ ਲਿਓ ਤੁਸੀਂ। ਇਹਨਾਂ ਦੇ ਟਰੈਕਟਰ ਦੋਦਾ ਪਿੰਡ ਹੈ ਜੀ, ਦੋਦਾ, ਜਸਵੰਤ ਸਿੰਘ ਬਰਾੜ ਦੋਦਾ, ਉੱਥੇ ਖੜੇ ਹੁੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਭਰਾ ਜੀ? ਬਾਈ ਜੀ ਮਾੜਾ ਥੋੜਾ ਉੱਚੀ ਬੋਲਿਓ ਕਿਉਂਕਿ ਸਾਡੇ ਕੋਲ ਮਾਈਕ ਹੈ ਨਹੀਂ ਵੀਰੇ।
ਹਾਂਜੀ ਹਾਂਜੀ।
ਬਾਈ ਹੈ ਜਸਵੰਤ ਸਿੰਘ ਬਰਾੜ ਦੋਦੇ ਵਾਲੇ। ਬਾਈ ਜੀ ਫੋਨ ਨੰਬਰ ਬੋਲਿਓ ਤੁਹਾਡਾ।
98787 76376।
98786 98787 76376।
87 ਜੀ। 76376। ਹਾਂਜੀ।
98787 76376 ਬਾਈ ਦਾ ਮੋਬਾਈਲ ਨੰਬਰ ਹੈ। ਬਾਈ ਦਾ ਨਾਮ ਹੈ ਜਸਵੰਤ ਸਿੰਘ ਬਰਾੜ, ਪਿੰਡ ਦੋਦਾ।
ਦੁੱਧ
ਬਾਈ ਜੀ ਆਹ ਟਰੈਕਟਰ ਆਪਣੇ ਦਿਖਾਤੇ, ਕਿੰਨਾ ਕੁ ਡਿਸਕਾਊਂਟ ਕਰ ਦੋਗੇ ਭਰਾ ਤੇ?
ਇਹ ਕਰ ਦਾਂਗੇ ਬਾਈ ਮਾਨਤਾਨ ਇਹਦੇ ਵਿੱਚੋਂ।
ਸਾਰੇ ਟਰੈਕਟਰਾਂ ਦੇ ਵਿੱਚ ਪੁਰਾਣਾ ਟਰੈਕਟਰ ਕੱਟ ਲਓਗੇ ਕੋਈ?
ਕੱਟ ਲਾਂਗੇ ਬਾਈ ਜੀ, ਹਾਂ।
ਉੱਚੇ ਮਾਡਲਾਂ ਤੇ ਲੋਨ ਵੀ ਹੋ ਜੂ ਨਾ?
ਹਾਂ, ਲੋਨ ਵੀ ਬਾਈ ਜੀ ਕਰਾ ਦਾਂਗੇ।
ਹੋਰ ਵੀ ਟਰੈਕਟਰ ਆਪਣੇ ਕੋਲੇ ਘਰੇ ਖੜੇ ਹੋਣੇ?
ਹੈਗੇ ਬਾਈ ਜੀ ਹੋਰ।
ਠੀਕ ਹੈ, ਕਿਹੜੇ ਕਿਹੜੇ ਖੜੇ ਭਰਾ?
ਹੋਰ ਬਾਈ ਜੀ ਹੌਲੈਂਡ ਆਪਣੇ ਕੋਲੇ 7500 ਜੀ, 3630 ਹੈਗੇ ਜੀ, ਮੰਨ ਲਓ ਟਰੈਕਟਰ ਆਪਣੇ ਕੋਲੇ ਸਪੈਸ਼ਲ ਐਡੀਸ਼ਨ।
8-10 ਟਰੈਕਟਰ ਬਾਈ ਕੋਲੇ ਘਰੇ ਖੜੇ ਆ।
ਹਾਂਜੀ, ਹੈਗੇ ਜੀ।
ਜੇ ਕਿਸੇ ਹੋਰ ਵੀ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਗੱਲ ਕਰਨੀ ਹੋਵੇ ਤਾਂ ਬਾਈ ਦਾ ਨੰਬਰ ਆਪਾਂ ਬੋਲੀ ਤਾਂ 98887 76376 ਤੇ ਤੁਸੀਂ ਗੱਲ ਕਰ ਸਕਦੇ ਹੋ। ਪਿੰਡ ਬਾਈ ਹੋਣਾ ਦੋਦਾ, ਦੋਦੇ ਵੀ ਹੁੰਦੇ ਟਰੈਕਟਰ ਆਪਣੇ ਕੋਲ?
ਦੋਦਾ ਪਿੰਡ ਜੀ। ਦੋਦੇ, ਹਾਂ, ਮੇਨ ਰੋਡ ਦੇ ਉੱਪਰ, ਹਾਂਜੀ ਹਾਂ।
ਮੋੜ ਮੇਨ ਰੋਡ ਦੇ ਉੱਪਰ ਆਪਣਾ ਨੋਹਰਾ
ਹਾਂਜੀ, HDFC bank ਦੇ ਨਾਲ ਜੀ।
HDFC bank ਦੇ ਨਾਲ।
ਹਾਂਜੀ।
ਠੀਕ ਹੈ, ਧੰਨਵਾਦ ਭਰਾ। ਤੇ ਇਹ ਤੁਸੀਂ ਬਾਈ ਨਾਲ ਉੱਥੇ ਵੀ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਬਾਈ ਦਾ ਤੁਹਾਨੂੰ ਬੋਲ ਵੀ ਦਿੱਤਾ ਤੇ ਆਪਾਂ ਤੁਹਾਨੂੰ ਸਕਰੀਨ ਤੇ ਵੀ ਪਾ ਦਾਂਗੇ। ਵੀਡੀਓ ਚੰਗੀ ਲੱਗੀ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਅਸੀਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।